ਸਾਡੇ ਨਾਲ ਹੋ ਗਈ ਜੀ ਬੁਲਸ਼ਿਟ ਵਾਲੀ ਕਲੋਲ। ਨੁਕਸਾਨ ਹੋ ਗਿਆ ਵੇ ਭਾਰੀ।
ਕੁਛ ਨਾ ਕੁਛ ਤਾਂ ਹੁੰਦਾ ਹੀ ਆ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਹਾਡੀਆਂ ਦੁਆਵਾਂ ਦੇ ਨਾਲ ਅਸੀਂ ਤਿੰਨੋਂ ਬਹੁਤ ਵਧੀਆ ਹਾਂ। ਅੱਜ ਮੈਂ, ਕਿਰਨ ਤੇ ਇਬਾਦਤ ਚੱਲੇ ਹਾਂ ਜੀ ਨਵਾਂ ਏਸੀ ਲੈਣ, ਤੇ ਮੈਂ ਉਹ ਏਸੀ ਲੈ ਕੇ ਆਵਾਂਗਾ ਜਿਹੜਾ ਸਭ ਤੋਂ ਸਸਤਾ ਹੋਏਗਾ।
ਰਹਿਣ ਦਿੰਦੇ ਆ, ਲੈਂਦੇ ਹੀ ਨਹੀਂ।
ਹੈਂ, ਰਹਿਣ ਦਿੰਦੇ ਫਿਰ। ਲੱਗਾ ਤਾਂ ਹੋਇਆ ਵਿੰਡੋ ਵਾਲਾ ਬਹੁਤ ਖੜ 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 ਕਰਦਾ ਰਹਿੰਦਾ, ਸੁਣਨਾ ਹੀ ਹੈ।
ਫਿਰ ਉਹੀ ਤੇ ਗੱਲ ਜੇ ਸਸਤਾ ਲਿਆਉਣਾ ਫਿਰ ਲੈਣ ਹੀ ਦਿੰਦੇ, ਕੀ ਕਰਨਾ ਆਪਾਂ ਲੈ ਕੇ, ਰਹਿਣ ਦਿੰਦੇ।
ਹੈਂ, ਇਹ ਲਿਆਣੇ ਦਸ ਹਜ਼ਾਰ ਵਾਲਾ ਕੋਈ ਏਸੀ
ਉਹ ਲੱਭੋਗੇ ਕਿੱਥੋਂ ਦਸ ਹਜ਼ਾਰ ਵਾਲਾ?
ਲੱਭ ਲਾਂਗੇ ਕੋਈ ਕਬਾੜੀ ਦੀ ਦੁਕਾਨ ਤੋਂ। ਚਲੋ ਜੀ, ਮਜ਼ਾਕ ਆਪਣੀ ਥਾਂ ਦੀ। ਚਾਬੀ ਚੱਕ ਲਿਓ, ਮੇਰੇ ਕੋਲ ਹੈ ਨਹੀਂ ਗੱਡੀ ਦੀ ਚਾਬੀ, ਚੱਕ ਲਓ। ਆਪਾਂ ਗੱਡੀ ਗੱਡੀ ਕਹਿ ਰਹੇ ਹਾਂ, ਏਸੀ ਦੇਖਦੇ ਹਾਂ ਕਿਹੜਾ ਲੈਣਾ। ਮੇਰੇ ਮਨ 'ਚ ਡੈਕਿਨ ਹੈਗਾ, ਹਿਟਾਚੀ ਹੈਗਾ, ਤੀਜਾ ਲੋਇਡ ਹੈਗਾ। ਲੋਇਡ ਵੈਸੇ ਕਾਟਾ ਹੀ ਮਾਰ ਰੱਖਿਆ, ਹਿਟਾਚੀ ਜਾਂ ਉਹਦੇ ਚੋਂ ਦੇਖਦੇ ਹਾਂ। ਲੋਇਡ ਹਾਂ ਕਾਟਾ ਹੀ ਮਾਰ ਦੇਣਾ। ਹਿਟਾਚੀ ਜਾਂ ਕਿਹੜਾ ਸੀ ਉਹ, ਡੈਕਿਨ। ਦੇਖਦੇ ਹਾਂ ਕਿਹੜਾ ਲੈਂਦੇ ਆ। ਨਾ ਚੱਲੋ।
ਕਿਸੇ ਦਾ ਕਮੈਂਟ ਆਇਆ ਸੀ ਟੈਕੀ ਵੱਲੋਂ।
ਹਾਂ, ਡੈਕਿਨ ਕਾਫੀ ਜਣਿਆਂ ਨੇ ਰਿਕਮੈਂਡ ਕੀਤਾ। Let's see. ਚਲੋ, ਮਸ਼ਹੂਰੀ ਕਰਦੀ ਇਲੈਕਟ੍ਰੋਨਿਕਸ ਵਾਲਿਆਂ ਦੀ ਹੈ ਕਿਆ ਮਸ਼ਹੂਰੀ ਕਰਦੇ ਨੇ ਤੁਹਾਡੀ?
ਕਿਉਂ? ਸਾਨੂੰ ਫ੍ਰੀ ਦੇ ਦੋ।
ਨਾ ਜੀ ਨਾ, ਅਸੀਂ ਨਹੀਂ ਬੋਰਡ ਵੱਲ ਮਾਰਨਾ ਕਿਹੜਾ ਹੈ, ਫਿਰ ਸਾਰੇ ਕਹੀ ਜਾਣਗੇ, ਜਾਣ ਕੇ ਸੋਚਣ ਲੱਗ ਜਾਣਗੇ ਨਾ ਵੀ ਕਿਸੇ ਮਸ਼ਹੂਰੀ ਕਰ ਰਹੇ ਹਾਂ।
ਨਹੀਂ ਨਹੀਂ, ਹਰ ਇੱਕ ਚੀਜ਼ ਮਤਲਬ ਮਸ਼ਹੂਰੀ ਨਹੀਂ ਹੁੰਦੀ। ਘਰ ਦੀਆਂ ਹੁਣ ਬੰਦੇ ਨੇ ਜੋ ਬੇਸਿਕ ਜਿੰਨੀਆਂ ਵੀ ਘਰ ਦੀਆਂ ਨੀਡਸ ਉਹਨੇ ਤਾਂ ਲੈਣੀਆਂ ਹੀ ਲੈਣੀਆਂ ਨਾ।
ਉਹ ਤਾਂ ਲੈਣੀਆਂ ਨੇ।
ਹੂੰ, ਸਾਨੂੰ ਲਾਗੇ ਪੈਂਦਾ ਸੀ ਘਰ, ਤਾਂ ਕਰਕੇ ਅਸੀਂ ਇੱਥੋਂ ਲੈ ਰਹੇ ਹਾਂ।
ਇਹ ਕਿਹੜਾ ਹੈ? ਇਹ ਰਹਿਣ ਦੋ।
ਹੂੰ।
ਲਓ ਜੀ ਦੋਸਤੋ, ਤੁਹਾਡੇ ਕਰਕੇ, ਤੁਹਾਡੇ ਕਮੈਂਟਾਂ ਕਰਕੇ ਅਸੀਂ ਡਿਸੀਜਨ ਮੇਕ ਕਰ ਲਿਆ ਜੀ, ਏਸੀ ਆਪਾਂ ਲੈ ਆਂਦਾ। ਜਦੋਂ ਦੁਪਹਿਰ ਨੂੰ ਗਏ ਸੀ ਉਦੋਂ ਬੁੱਕ ਮਤਲਬ ਜਾ ਕੇ ਪੇਮੈਂਟ ਪੂਮੈਂਟ ਕਰਕੇ ਆ ਗਏ ਸੀ, ਉਹਨਾਂ ਨੇ ਭੇਜ ਦਿੱਤਾ ਸ਼ਾਮ ਨੂੰ, ਹਨਾ।
ਹੂੰ।
ਤੇ ਇੱਕ ਚੀਜ਼, ਜਦੋਂ ਅਸੀਂ ਸ਼ਾਪ ਤੇ ਪਹੁੰਚੇ, ਉਹਨਾਂ ਨੇ ਐਕਚੁਅਲੀ ਕੀ ਹੁੰਦਾ, ਜਿਹੜੇ ਸ਼ਾਪ ਵਾਲੇ ਹੁੰਦੇ ਨੇ ਉਹਨਾਂ ਦੇ ਕੋਈ ਨਾ ਕੋਈ ਟਾਰਗੇਟ ਹੁੰਦੇ ਹੋਣਗੇ ਜਾਂ ਕਮਿਸ਼ਨਸ ਹੁੰਦੀਆਂ ਹੋਣਗੀਆਂ ਜਾਂ ਕੁਛ ਨਾ ਕੁਛ ਸੀਨ ਹੁੰਦਾ ਹੋਵੇਗਾ। ਹਰੇਕ ਦੀ ਦੁਕਾਨਦਾਰੀ ਹੈ ਬਈ, ਹਨਾ, ਜਿਵੇਂ ਜਿਹਨੂੰ ਦੁਕਾਨਦਾਰੀ ਚੰਗੀ ਲੱਗੇ। ਉਹ ਸਾਨੂੰ I F B ਦਾ ਜ਼ੋਰ ਲਾਇਆ ਉਹਨਾਂ ਨੇ ਕਾਫੀ ਜ਼ਿਆਦਾ ਵੀ I F B ਦਾ ਲਓ, I F B ਦਾ ਲਓ, ਇਹ ਬੜਾ ਵਧੀਆ ਹੈ, ਇਹਦੇ 'ਚ ਇਹ ਹੈ, ਇਹਦੇ 'ਚ ਉਹ ਹੈ, ਇਹਦੇ 'ਚ ਇੰਨੀ ਕੰਪਰੈਸਰ ਹੈ, ਇਹਦੇ 'ਚ ਇੰਨੀ ਹਵਾ, ਇੰਨੀ ਤੇਜ਼, ਇੰਨੀ ਕੂਲਿੰਗ, ਇਹ ਉਹ। ਤੇ ਅਸੀਂ ਬੜੀ ਜਲਦੀ ਨਾ ਦੋਨੋਂ ਜਣੇ ਇਨਫਲੂਐਂਸ ਵੀ ਹੋ ਗਏ ਸੀ, ਕਿਉਂਕਿ ਸੇਲਜ਼ਮੈਨ ਵਧੀਆ ਹੁੰਦੇ ਨੇ, ਜਿਹਨੂੰ ਸੇਲਜ਼ਮੈਨ ਉਹੀ ਵਧੀਆ ਹੁੰਦਾ ਜਿਹੜਾ ਬੰਦੇ ਦਾ ਦਿਮਾਗ ਬਦਲਦੇ। ਉਹਨੇ ਕਿਹਾ ਨਹੀਂ ਨਹੀਂ ਭਾਜੀ, ਕਮਾਲ ਕਰਦੇ ਹੋ, ਡੈਕਨ ਨੂੰ ਕੌਣ ਪੁੱਛਦਾ ਅੱਜ ਕੱਲ੍ਹ। ਨਹੀਂ, ਇਹ ਨਹੀਂ ਕਿਹਾ ਡੈਕਨ ਨੂੰ, ਕਹਿੰਦੇ ਡੈਕਨ ਵਧੀਆ ਹੈ ਬਟ ਅੱਜ ਕੱਲ੍ਹ ਉਹ ਚੀਜ਼ ਨਹੀਂ ਰਹਿ ਗਈ, I F B ਇਹ, I F B ਉਹ, I F B ਇਹਦਾ, ਲੋਇਡ ਨੂੰ ਵੀ ਬੇਕਾਰ ਹੀ, ਇਹਨੂੰ ਵੀ ਬੇਕਾਰ ਹੈ ਨਾ। ਮੈਂ ਕਿਹਾ ਯਾਰ ਕਿਰਨ ਤੇ ਮੈਂ ਸੀ, ਮੈਂ ਕਿਹਾ ਚੱਲ ਲੈ ਲੈਨੇ I F B ਦਾ। ਫਿਰ ਸਾਡੇ ਦਿਮਾਗ 'ਚ ਕੰਮ ਇੱਕ ਕੰਮ ਕਰ ਗਿਆ। ਅਸੀਂ ਇੱਕ ਭਾਈ ਸਾਹਿਬ ਨੂੰ ਜਾਣਦੇ ਹਾਂ, ਉਹ ਏਸੀ ਸਰਵਿਸਿਜ਼ ਵਗੈਰਾ ਕਰਦੇ ਨੇ, ਮਤਲਬ ਕਾਫੀ ਮਕੈਨਿਕ ਨੇ ਬੇਸਿਕਲੀ, ਜਿਵੇਂ ਵਾਸ਼ਿੰਗ ਮਸ਼ੀਨ। ਅਸੀਂ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦਾ ਭਾਈ ਸਾਹਿਬ ਗੱਲਾਂ 'ਚ ਨਾ ਆਇਓ ਬਿਲਕੁਲ ਵੀ, ਕਿਉਂਕਿ ਸੇਲਜ਼ਮੈਨ ਨੇ, ਇਹਨਾਂ ਨੇ ਉਹ ਪ੍ਰੋਡਕਟ ਤੁਹਾਨੂੰ ਜ਼ਿਆਦਾ ਵੇਚਣਾ ਜਿਹਦੇ ਵਿੱਚ ਇਹਨਾਂ ਨੂੰ ਮਾਰਜਿਨ ਜ਼ਿਆਦਾ ਹੈ ਜਾਂ ਕਮਿਸ਼ਨ ਜ਼ਿਆਦਾ ਹੈ। ਰੀਜ਼ਨ ਕਿਉਂਕਿ ਜਿਹੜੇ ਕਹਿੰਦੇ I F B ਦੇ ਏਸੀ ਹੁਣ ਇਹ ਸ਼ੋਅ ਕਰ ਰਹੇ ਨੇ, ਇਹ ਨਵੇਂ ਨਵੇਂ ਏਸੀ ਆਏ ਨੇ, ਮਤਲਬ ਆਏ ਤਾਂ ਪਹਿਲਾਂ ਦੇ ਹੋਏ ਨੇ, ਇਹ ਵਾਲੇ ਮਾਡਲ ਨਿਊ ਮਾਡਲ ਨੇ ਜੋ ਇਸ ਸਾਲ ਲਾਂਚ ਹੋਏ ਨੇ। ਤੇ ਇਹਦਾ ਹਾਲੇ ਪਤਾ ਹੀ ਨਹੀਂ, ਰਿਵਿਊ ਹੀ ਨਹੀਂ ਪਤਾ ਕਿਵੇਂ ਦਾ ਹੈ ਕਿਵੇਂ ਦਾ ਨਹੀਂ, ਕਿਉਂਕਿ ਇਹ ਜਦੋਂ ਕਹਿੰਦੇ ਅੱਜ ਤੋਂ ਪਿਛਲੀ ਤੋਂ ਪਿਛਲੀ ਗਰਮੀਆਂ 'ਚ ਗਰਮੀਆਂ 'ਚ ਗਰਮੀ ਬਹੁਤ ਜ਼ਿਆਦਾ ਪਈ ਸੀ, ਕਈ ਏਸੀ ਫੇਲ ਹੋ ਚੁੱਕੇ ਸੀ, ਲੇਕਿਨ ਡੈਕਿਨ ਦਾ ਨੰਬਰ ਵਨ ਤੇ ਰਿਹਾ ਸੀ। ਮਤਲਬ ਪ੍ਰੋਪਰ ਕਹਿੰਦੇ ਡੈਕਿਨ ਦਾ ਹੀ ਲਓ, ਹੋਰ ਕੋਈ ਤੁਹਾਨੂੰ ਸੁਝਾਅ ਵੀ ਦਵੇ ਨਾ ਲਓ। ਮਤਲਬ ਉਹੀ ਗੱਲ ਆ ਗਈ, ਫਿਰ ਅਸੀਂ ਫਿਰ ਕਨਫਿਊਜ਼ ਹੈ ਨਾ। ਤੋ ਫਾਈਨਲੀ ਅਸੀਂ ਏਸੀ ਬਾਏ ਕਰ ਲਿਆ ਜੀ ਡੈਕਿਨ ਦਾ। ਉਹ ਪਿਆ ਜੀ ਬਾਹਰ ਆ ਗਏ, ਹੁਣ ਸਵੇਰੇ ਆਣਗੇ ਭਾਈ ਸਾਹਿਬ, ਕੰਪਨੀ ਵਾਲੇ ਆਣਗੇ ਫਿਟਿੰਗ ਕਰਨ ਵਾਸਤੇ, ਹਨਾ। ਤੇ ਇਹ
ਇੱਥੇ ਲੱਗ ਜਾਊਗਾ, ਆ ਲਾਈਟ ਉਤਰ ਜੂਗੀ ਨਾ ਸਿੱਪੀ।
ਹਾਂ, ਲਾਈਟ ਉੱਤਰ ਜਾਏਗੀ ਯਾਰ, ਆਪਾਂ ਨੂੰ ਫਿਰ ਕੱਲ ਹੀ ਕੱਲ ਕਹਿੰਦੇ ਜਾਂ ਤਾਂ ਲਾਈਟਾਂ ਵੀ ਲਿਆਉਣੀਆਂ ਪੈਣਗੀਆਂ।
ਹੂੰ
ਕਹਿੰਦੇ ਬਾਬੂ ਨਾ ਸਿੱਧੇ ਹੋ ਜਾਓ, ਸਿੱਧੇ ਹੋ ਜਾਓ, ਸਿੱਧੇ।
ਹੂੰ ਬੱਬੂ, ਕੀ ਕਰਦੇ ਹੋ ਤੁਸੀਂ ਦੱਸੋ?
ਤੇ ਇਸ ਚੱਕਰ ਕਰਕੇ ਹੀ ਲੈ ਲਿਆ। ਹੁਣ ਲਾਈਟ ਉੱਤਰ ਜਾਏਗੀ, ਆਪਾਂ ਨੂੰ ਕੱਲ ਹੀ ਕੁਛ ਨਾ ਕੁਛ ਲਾਈਟਸ ਲਿਆਉਣੀ ਪੈਣਗੀਆਂ ਜਿਹੜੀ ਇੱਥੇ ਲਗਾ ਦਈਏ।
ਫੈਂਸੀ ਲਾਈਟਸ ਟਾਈਪ ਦੇ ਹਨਾ।
ਹੂੰ, ਬਟਨਾਂ ਨਾਲ ਚੱਲ ਜਾਣਗੀਆਂ ਜਿਹੜੀਆਂ।
ਹੂੰ
ਮੁਬਾਰਕਾਂ ਜੀ, ਮੁਬਾਰਕਾਂ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਉਹ ਪਿਆ,
ਆਖਿਰਕਾਰ ਅਸੀਂ ਫਿਰ ਡੈਕਿਨ ਦਾ ਲੈ ਹੀ ਲਿਆ ਏਸੀ।
ਉਹ ਪਿਆ ਤੇ ਲਿੱਤਾ ਇਨਵਰਟਰ ਏਸੀ ਆ।
ਹੂੰ ਹਾਂ, ਇਸ ਵਾਰ ਇਨਵਰਟਰ ਏਸੀ ਲਿੱਤਾ। ਚਲੋ ਮੈਂ ਇਹ ਵੀ ਲੈ ਕੇ ਵੇਖ ਹੀ ਲੈਂਦੇ, ਵੈਸੇ ਆਪਾਂ ਲੈਣਾ ਨਹੀਂ ਸੀ, ਪਰ ਆਪਾਂ ਮੈਂ ਕਿਹਾ ਚਲੋ ਇੱਕ ਵਾਰੀ ਟਰਾਈ ਕਰਨਾ ਚਾਹੀਦਾ ਵੈਸੇ ਹਨਾ।
ਸਹੀ ਗੱਲ ਹੈ, ਬਾਕੀ ਆਪਣੇ ਕੋਲ ਸਾਰੇ ਨਾਨ ਇਨਵਰਟਰ ਨੇ।
ਸਾਰੇ ਨਾਨ ਇਨਵਰਟਰ ਨੇ ਤੇ ਲਿਆ ਆਪਾਂ ਇੱਕ ਟਨ ਦਾ ਹੀ ਆ। ਪਹਿਲਾਂ ਅਸੀਂ ਡੇਢ ਟਨ ਦਾ ਸੋਚਿਆ ਸੀ ਨਾ, ਪਰ ਹੁਣ ਅਸੀਂ ਇੱਕ ਟਨ ਦਾ ਹੀ ਲੈ ਲੈ ਕੇ ਆਏ ਆ ਤੇ ਡੈਕਿਨ ਦਾ ਲੈ ਕੇ ਆਏ ਆ। ਲੈਣ ਤਾਂ ਵੈਸੇ ਅਸੀਂ ਲੋਇਡ ਦਾ ਹੀ ਗਏ ਸੀ, ਕਿਉਂਕਿ ਲੋਇਡ ਦਾ ਤੇ ਜਾਂ ਹਿਟਾਚੀ ਚੋਂ ਇੱਕ, ਕਿਉਂਕਿ ਜਿਹੜੇ ਸਾਡੇ ਘਰ ਆਲਰੇਡੀ ਚੱਲ ਰਹੇ ਨੇ, ਹਰ ਇੱਕ ਬੰਦੇ ਨੂੰ ਆਪਣੇ ਘਰ ਦਾ ਇੱਕ ਐਕਸਪੀਰੀਅੰਸ ਹੁੰਦਾ ਨਾ। ਔਰ ਡੈਕਿਨ ਦਾ ਤੁਸੀਂ ਵੀ ਅੱਜ ਵੀ ਕਿਸੇ ਨੇ ਕਮੈਂਟ ਕੀਤਾ ਸੀ ਕਿ ਮੈਂ ਮਤਲਬ ਏਸੀ ਵਾਲੇ ਡਿਪਾਰਟਮੈਂਟ 'ਚ ਹੀ ਮਤਲਬ ਜੌਬ ਕਰਦਾ, ਕੰਮ ਕਰਦਾ ਹਨਾ, ਸਰਵਿਸ ਕਰਦਾ, ਤੇ ਤੁਸੀਂ ਡੈਕਨ ਦਾ ਜਾਂ ਹੋਰ ਕਿਹੜਾ ਸੀ ਸ਼ਿੱਪੀ, ਉਹ ਉਹ ਜਨਰਲ,
ਉਹ ਜਨਰਲ ਤੇ ਇੱਕ ਮੇਰੇ ਖਿਆਲ ਮਸਟ ਬਸ਼ੀਸ।
ਹਾਂ ਵੀ ਇਹਨਾਂ ਇਹ ਬੈਸਟ ਨੇ ਤੇ ਇਹਨਾਂ 'ਚ ਤੁਸੀਂ ਕੋਈ ਵੀ ਲੈ ਸਕਦੇ ਹੋ।
ਚਲੋ ਉਦੋਂ ਤੱਕ ਅਸੀਂ ਲੈ ਚੁੱਕੇ ਸੀ ਡੈਕਿਨ ਦਾ।
ਹਾਂ, ਡੈਕਿਨ ਦਾ ਲੈ ਚੁੱਕੇ ਸੀ ਉਦੋਂ ਤੱਕ ਜਦੋਂ ਉਹਨਾਂ ਦਾ ਕਮੈਂਟ ਪੜਿਆ ਸੀ। ਤੇ ਬਾਕੀ ਹੁਣ ਕੱਲ ਕੱਲ ਦਾ ਦਿਨ ਫੇਰ ਮਤਲਬ ਬੜਾ, ਕਿਉਂਕਿ ਅਹ ਖਲਾਰਾ ਪਊਗਾ, ਕਿਉਂਕਿ ਜਿਹੜੀ ਸਰਵਿਸ ਹੋਣੀਆਂ ਨੇ ਉਹ ਅੰਦਰ ਵਾਲੇ ਏਸੀ ਦੀ ਵੀ ਹੋਊਗੀ, ਸਟੂਡੀਓ ਵਾਲੇ ਦੀ ਵੀ, ਲੋਬੀ ਵਾਲੇ ਦੀ ਵੀ, ਤੇ ਜਿਹੜਾ ਨਾਲ ਵਾਲੇ ਕਮਰੇ ਦਾ ਏਸੀ ਉਹ ਖਰਾਬ ਹੋਇਆ, ਮਤਲਬ ਕੂਲਿੰਗ ਨਹੀਂ ਕਰਦਾ।
ਹੂੰ
ਪਤਾ ਨਹੀਂ ਹੁਣ ਵੇਖੋ ਉਹਦੇ ਚ ਗੈਸ ਪੈਂਦੀ ਹੈ ਕਿ ਕੀ ਹਨਾ, ਉਹ ਵੀ ਠੀਕ ਹੋਊਗਾ। ਉਹ ਵੀ ਜਦੋਂ ਉਤਾਰ ਕੇ ਬਾਹਰ ਸਾਫ਼ ਕਰਨ ਵਾਸਤੇ ਲੈ ਕੇ ਜਾਂਦੇ ਆ, ਬਹੁਤ ਗੰਦ ਨਿਕਲਦਾ ਹਨਾ, ਕਿਉਂਕਿ ਮਿੱਟੀ ਪਈ ਰਹਿੰਦੀ ਹੈ ਨਾ।
ਮੈਂ ਪਤਾ ਕੀ ਸੋਚਦਾ ਕਿ ਕੱਲ੍ਹ ਦਾ ਦਿਨ ਆਪਾਂ ਸਾਰਾ ਏਸੀਆਂ ਵਾਲਾ ਹੀ ਰੱਖਦੇ ਹਾਂ, ਮੈਂ ਦੂਸਰੇ ਏਸੀਆਂ ਵਾਸਤੇ ਸਰਵਿਸ ਵਾਸਤੇ ਵੀ ਬੁਲਾ ਹੀ ਲੈਣਾ।
ਫਿਰ ਉਹੀ ਹੈ ਨਾ, ਤਾਂ ਕਰਕੇ ਕਿਉਂਕਿ ਕੱਲ ਖਲਾਰ ਇੱਥੇ ਵੀ ਜਦੋਂ ਤੋੜ ਭੰਨ ਹੋ ਗਈ ਸਿੱਪੀ, ਤੁਹਾਨੂੰ ਪਤਾ ਜਦੋਂ ਇੱਥੇ ਤੋੜ ਭੰਨ ਹੋਣੀ, ਇੱਕ ਜਣੇ ਨੂੰ ਥੱਲੇ ਜਾਣਾ ਪੈਣਾ, ਕਿਉਂਕਿ ਥੱਲੇ ਕੋਈ ਲੰਘੇ ਨਾ ਹਨਾ ਕਿਸੇ ਦੇ।
ਨਹੀਂ, ਇੱਥੋਂ ਇੱਥੋਂ ਇੱਧਰ ਰਸਤਾ ਨਹੀਂ ਗਾ, ਇੱਥੋਂ ਕੋਈ ਲੰਘਦਾ ਨਹੀਂ ਗਾ। ਫਿਰ ਵੀ ਮੈਂ ਇੱਥੇ ਬਾਲਕਨੀ ਕੋਲ ਖੜ੍ਹ ਜਾਂਗਾ, ਰੋਕ ਦਾਂਗਾ ਸਾਰਿਆਂ ਨੂੰ ਇੱਧਰਲੀ ਸਾਈਡ ਤੋਂ, ਓ ਹੈਲੋ ਐਵੇਂ ਕਰ ਦਾਂਗਾ।
ਕਿਉਂ ਰਸਤਾ ਨਹੀਂ, ਰਸਤਾ ਭਾਵੇਂ ਨਹੀਂ ਸਿੱਪੀ, ਲੰਘਦਾ ਕੋਈ ਨਾ ਕੋਈ ਇੱਧਰ ਨੂੰ ਰਸਤੇ ਚ ਤੋਂ ਨਿਕਲ ਆਉਂਦਾ ਵਾ, ਕੋਈ ਸਕੂਟਰੀ ਤੋਂ ਨਿਕਲ ਆਉਂਦਾ, ਕੋਈ ਆਪਣੀ ਗੱਡੀ ਕੱਢ ਰਿਹਾ ਹੁੰਦਾ ਹਨਾ, ਸੋ ਉਨੀ ਇੱਕੀ ਹੋ ਜਾਂਦੀ ਹੈ।
ਅੱਛਾ ਹਾਂ, ਹੂੰ
ਜ਼ਰੂਰੀ ਹੈ ਸੇਫਟੀ, ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਤੋੜ ਭੰਨ ਕਰਨੀ ਹੈ ਨਾ ਤਾਂ ਰੋੜੇ ਡਿੱਗ ਸਕਦੇ ਨੇ।
ਰੋੜੇ ਨੀਚੇ ਗਿਰ ਸਕਦੇ ਨੇ, ਮੈਂ ਜਾਵਾਂਗਾ ਨੀਚੇ।
ਹੂੰ ਜਾਣਾ ਪੈਣਾ ਨੀਚੇ, ਜ਼ਰੂਰੀ ਹੈ।
ਹੂੰ
ਤੇ ਬਾਕੀ ਤੁਹਾਨੂੰ ਸੀਮਟ ਲਿਆ ਕੇ ਦੇਣਾ ਪੈਣਾ, ਕਿਉਂਕਿ ਫਿਰ ਜੇ ਜ਼ਿਆਦਾ ਹੋਲ ਹੋਇਆ ਤੇ ਉਹਨੂੰ ਕਵਰ ਕਰਨਾ, ਕਿਉਂਕਿ ਬਾਰਿਸ਼ਾਂ ਜਦੋਂ ਆਉਂਦੀਆਂ ਅਸੀਂ ਨਹੀਂ ਚਾਹੁੰਦੇ ਕਿ ਪਾਣੀ ਅੰਦਰ ਆਏ, ਕਿਉਂਕਿ ਵਾਲਪੇਪਰ ਲੱਗਾ ਸਾਰਾ ਖਰਾਬ ਹੋ ਜਾਣਾ।
ਹੂੰ।
ਕੱਲ ਦਾ ਦਿਨ ਬੜਾ ਉਹ ਹੋਊਗਾ।
ਹਾਰਡ।
ਹਾਂ।
ਕੋਈ ਗੱਲ ਨਹੀਂ।
ਸਫਾਈ ਕਰਨੀ ਪੈਂਦੀ ਹੈ ਨਾ, ਬੜੀ ਗੰਦਗੀ ਬਹੁਤ ਮੱਚ ਜਾਂਦੀ ਇੱਕਦਮ। ਇਹ ਹੈ ਬਹੁਤ ਜ਼ਿਆਦਾ ਸ਼ਰਾਰਤੀ ਹੋ ਗਈ, ਇੰਨੀਆਂ ਚੀਕਾਂ ਮਾਰਦੀ ਨਾ ਹੁਣ।
ਬਾਬੂ, ਇਬਾਦਤ ਏ, ਇਬਾਦਤ ਏ ਪਾਪਾ। ਕੱਦੂ ਏ, ਕੱਦੂ।
ਨੀਂਦ ਨਾਲ ਅੱਖਾਂ ਭਰੀਆਂ ਪਈਆਂ।
ਹਾਂ ਕੱਦੂ, ਕੱਦੂ ਕਿੱਦਾਂ ਦੇਖਣ ਡਿਆ? ਹਾਂ ਕੱਦੂ, ਕੀ ਦੇਖ ਰਿਹਾ ਪਾਪਾ ਨੂੰ? ਸੋਹਣਾ ਹੈ, ਸੋਹਣਾ ਤੁਸੀਂ। ਮੈਂ ਨਹੀਂ ਸੌਂਦਾ। ਆਪੇ ਆਪੇ ਸੌ ਆਪੇ।
ਹਿਚਕਿਆ ਲੱਗਿਆ। ਆਹੋ, ਆਪੇ ਸੌਂ ਹੁਣ।
ਆਓ ਲਿਆਓ ਜੀ, ਆਓ ਤੁਹਾਨੂੰ ਬਾਹਰ ਲੈ ਕੇ ਚੱਲੀਏ, ਨਾਲ ਏਸੀ ਦਿਖਾਈਏ। ਵੈਸੇ ਕੀ ਦਿਖਾਣਾ ਇਹਦਾ, ਡੱਬਾ ਹੀ ਹੈ।
ਸਵੇਰੇ ਖੋਲ ਹੀ ਦੇਣਾ ਉਹਨਾਂ ਨੇ, ਲੱਗ ਹੀ ਜਾਣਾ ਇੱਥੇ ਵਿਚਾਰੇ ਨੇ ਕੱਲ।
ਵਿਚਾਰਾ ਕਿਉਂ ਹੈ ਬਈ?
ਚਿੱਟੇ ਚਿੱਟੇ ਰੰਗ ਦਾ ਦੀਵਾਰ।
ਹਾਂ, ਉਹਨੂੰ ਵਾਲੇ ਉਤਾਰਾਂਗੇ ਨਹੀਂ, ਉਹਨੂੰ ਉਦੋਂ ਹੀ ਉਤਾਰਾਂਗੇ ਜਦੋਂ ਸ਼ੀਸ਼ੇ ਵਾਲਾ ਆਏਗਾ ਨਾ।
ਹਾਂ, ਕਿਉਂਕਿ ਫਿਰ ਅੰਦਰ ਨੂੰ।
ਪਰ ਨਹੀਂ ਯਾਰ, ਜੇ ਏਸੀ ਵਾਲਿਆਂ ਨੇ ਆਣਾ ਨਾ, ਤੇ ਇਹਨੂੰ ਉਤਾਰਨਾ ਪਏਗਾ।
ਹਨਾ।
ਏਸੀ ਵਾਲਾ ਹੀ ਉਤਾਰੇਗਾ, ਸ਼ੀਸ਼ੇ ਵਾਲਾ ਥੋੜ੍ਹੀ ਉਤਾਰੇਗਾ ਇਹਨੂੰ।
ਫਿਰ ਸ਼ੀਸ਼ਾ ਕਿੱਦਾਂ ਲਾਵਾਂਗੇ?
ਫਿਰ ਆਪਾਂ ਜਿਸ ਟਾਈਮ ਸਰਵਿਸ ਕਰਾਣੀ, ਇਹਨੂੰ ਉਤਾਰਨਾ, ਨਾਲ ਦੀ ਨਾਲ ਸ਼ੀਸ਼ੇ ਨੂੰ ਬੁਲਾਉਣਾ ਪੈਣਾ।
ਉਹ ਸ਼ੀਸ਼ੇ ਵਾਲਾ ਨਾਪ ਲੈ ਕੇ ਜਾਓਗੇ, ਫਿਰ ਹੀ ਬਣ ਕੇ ਆਊਗਾ ਸ਼ੀਸ਼ਾ।
ਨਾ ਨਾ, ਬਣ ਕੇ ਥੋੜ੍ਹੀ ਆਉਣਾ ਉਹਨਾਂ, ਸਿੱਧਾ ਲੈ ਕਟਿੰਗ ਕਰਨੀ ਹੈ ਔਜ਼ਾਰ ਜੇ ਨਾਲ, ਮਿੰਟ 'ਚ ਕੱਟ ਕੇ ਉਹ ਮਾਰਦਾ ਉਹਨੇ।
ਹਾਂ। ਹੂੰ।
ਜਿਹੜੇ ਆਪਣੇ ਸ਼ੀਸ਼ੇ ਵਾਧੂ ਪਏ ਸੀ ਹਨਾ, ਇੱਥੋਂ ਉਤਾਰ ਦੇਣਾ। ਇਹ ਰੱਖਾਂਗੇ ਬਾਹਰ ਲੋਬੀ ਦੇ ਬਾਲਕਨੀ 'ਚ ਰੱਖ ਦਾਂਗੇ।
ਮਿੱਟੀ ਨਾਲ ਭਰ ਜਾਣਾ ਹੈ।
ਹੁਣ ਵੀ ਤਾਂ ਭਰੇ ਹੀ ਮਿੱਟੀ ਨਾਲ ਹੀ ਇਹ ਬਾਹਰੋਂ। ਇਬਾਦਤ ਬਾਬੂ, ਚੋਨਾ ਬਾਬੂ, ਮਿੱਠਾ ਬਾਬੂ। ਏਸੀ ਸਰਵਿਸ ਹੋਏਗੀ ਹੁਣ। ਆਹ ਦੇਖੋ ਜੀ, ਪਿਆ ਜਿਹੜਾ ਡੈਕਨ ਦਾ ਲਿਆਂਦਾ ਏਸੀ, ਇਹਦੇ ਤਾਂ ਇਹਦੇ ਤਾਂ ਹਾਲੇ ਫਿਟਿੰਗ ਕਰਨ ਵਾਲੇ ਨਹੀਂ ਆਏ। ਤੇ ਬਾਕੀ ਮੈਂ ਕਿਹਾ ਬਾਕੀ ਏਸੀ ਦੀ ਸਰਵਿਸ ਕਰਾ ਲਈਏ ਤਾਂ ਕਿ ਨਿਬੜ ਜਾਏਗਾ। ਹੂੰ ਕਿ ਨਹੀਂ ਬਾਬੂ? ਬਾਬੂ ਸੋਨਾ ਮਿੱਠਾ, ਹਾਏ ਹਾਏ। ਇਬਾਦਤ ਹੁਣੀ ਸੁੱਤੀ ਉੱਠੀ ਹੈ ਤੇ ਅਸੀਂ ਚਾਹ ਪੀਣ ਲੱਗੇ ਸੀ, ਏਸੀ ਵਾਲਾ ਦਾ ਆ ਗਿਆ ਫੋਨ। ਉਹ ਵਾਸੀ ਆਉਣ ਲੱਗ ਗਏ ਨੇ, ਇਸ ਟਾਈਮ ਨੀਂਦ ਆਉਣ ਲੱਗ ਜਾਂਦੀ ਹੈ। ਪਹਿਲਾਂ ਆਪਾਂ ਸਪਲਿੱਟਾਂ ਦੀ ਕਰਾ ਲਈਏ ਹਨਾ, ਫਿਰ ਕਰਾਂਗੇ। ਆ ਗਏ ਭਾਈ। ਹੈਂ, ਸਾਡੇ ਨਾਲ ਹੋ ਗਈ ਜੀ ਬੁਲਸ਼ਿਟ ਵਾਲੀ ਕਲੋਲ, ਕਿਉਂਕਿ ਏਸੀ ਤਾਂ ਸਰਵਿਸ ਆ ਹੋ ਗਏ ਆਪਣੇ ਸਪਲਿੱਟ ਆਹ ਵਾਲਾ ਵੀ, ਡੈਕਨ ਵਾਲਾ ਵੀ ਬੰਦਾ ਆ ਰਿਹਾ ਲਗਾਉਣ ਵਾਸਤੇ। ਚੱਕਰ ਕੀ ਪੈ ਗਿਆ ਸਾਡਾ ਜਿਹੜਾ, ਮੈਂ ਉੱਧਰ ਗੱਲ ਕਰ ਰਿਹਾ, ਵਲੋਗ ਬਣਾ ਰਿਹਾ, ਬਣਾ ਲਾ। ਚਲੋ ਸੁਣ, ਤੁਸੀਂ ਵੀ ਸੁਣ ਲਓ। ਚੱਕਰ ਕੀ ਪੈ ਗਿਆ, ਆਈ ਬਾਤ ਮੈਨੂੰ ਦੇਖੀ ਜਾ ਰਹੀ ਹੈ। ਉਹ ਦੇਖੋ ਪਾਪਾ, ਉਹ ਦੇਖੋ, ਉਹ ਦੇਖੋ ਪਾਪਾ, ਉਹ ਦੇਖੋ ਉਧਰ, ਆ ਦੇਖੋ, ਆ ਦੇਖੋ, ਆ ਦੇਖੋ, ਹੂੰ ਉਹਦੇ ਦੇਖੋ। ਹਾਂ, ਚੱਕਰ ਇਹ ਪੈ ਗਿਆ ਕਿ ਜਿਹੜਾ ਸਾਡਾ ਵਿੰਡੋ ਵਾਲਾ ਏਸੀ ਆ, ਉਸ ਨਾਲ ਦੇ ਰੂਮ ਵਾਲਾ ਜਿਹੜਾ ਮੰਮੀ ਹੁਣਾਂ ਦਾ ਕਮਰਾ ਹੈ, ਉਹ ਏਸੀ ਦਾ ਕੰਪਰੈਸਰ ਹੋ ਗਿਆ ਖਰਾਬ। ਹੁਣ ਉਹ ਫਿਰ ਬਾਈ ਹੁਣੇ ਜਿਹੜੇ ਸਰਵਿਸ ਕਰਨ ਆਏ ਸੀ, ਇਹ ਕਹਿੰਦੇ ਵੀ ਬਾਈ ਚੰਗਾ ਹੋਏਗਾ ਇਹਨੂੰ ਕੱਢ ਦਿਓ ਏਸੀ ਨੂੰ, ਮਤਲਬ ਸਕ੍ਰੈਪ ਸਕਰੂਪ ਵਿੱਚ ਹੀ ਜਾਣਾ, ਕਹਿੰਦੇ ਵੀ ਇਹ ਤਾਂ ਜਾਣਾ ਨਹੀਂਗਾ। ਮੈਂ ਕਿਹਾ ਹੁਣ ਫਿਰ ਇਹ ਵੀ ਤੁਹਾਡੀ ਗੱਲ ਸਹੀ ਹੈ। ਹੁਣ ਮੈਂ ਤੇ ਕਿਰਨ ਨੇ ਇਹੀ ਸਲਾਹ ਕੀਤੀ, ਮੈਂ ਕਿਹਾ ਇੱਥੇ ਵੀ ਫਿਰ ਆਪਾਂ ਸਪਲਿਟ ਹੀ ਲਾ ਲੈਂਦੇ ਹਾਂ, ਜਾਂ ਵੀ ਮੁੱਕ ਜਾਏਗਾ ਹਨਾ ਵਿੰਡੋ ਵਾਲਾ। ਤੇ ਹੁਣ ਫਿਰ ਮੈਂ ਅਸੀਂ ਇਹ ਸਲਾਹ ਕਰੀਏ ਵੀ ਹੁਣ ਇੱਥੇ ਕਿਹੜਾ ਲਾਈਏ, ਕਿਉਂਕਿ ਇਹ ਰੂਮ ਬਹੁਤ ਘੱਟ ਯੂਜ਼ ਹੁੰਦਾ ਹੈ। ਮੰਮੀ ਹੁਣਾਂ ਨੇ ਹੁਣ ਚਲੇ ਜਾਣਾ ਤੇ ਰੂਮ ਇਹ ਉਦੋਂ ਹੀ ਯੂਜ਼ ਹੋਣਾ ਜਦੋਂ ਭਾਬੀ ਵੀਰੇ ਹੋਣੀ ਜਾਂ ਬੱਚੇ ਜਾਂ ਕੋਈ ਆਏਗਾ ਉਦੋਂ, ਜਾਂ ਫਿਰ ਮੰਮੀ ਹੁਣੀ ਜਦੋਂ ਗਰਮੀਆਂ 'ਚ ਹੋਣਗੇ ਉਦੋਂ ਯੂਜ਼ ਹੋਣਾ, ਅਦਰਵਾਈਜ਼ ਇਹ ਰੂਮ ਯੂਜ਼ ਨਹੀਂ ਹੋਣਾ। ਸੋ ਇਸ ਕਰਕੇ ਸੋਚ ਰਿਹਾ ਇੱਥੇ ਲੋਇਡ ਦਾ ਲਵਾ ਲਈਏ। ਲੋਇਡ ਦਾ ਥੋੜ੍ਹਾ ਸਸਤਾ ਪੈ ਰਿਹਾ, ਡੇਢ ਟਨ ਦਾ ਚੌਂਤੀ ਹਜ਼ਾਰ ਦਾ ਪੈ ਰਿਹਾ ਜਿਹੜਾ। ਵੈਸੇ ਕਰਨਾ ਫਰਕ ਥੋੜ੍ਹਾ ਹੀ ਏ, ਪਰ ਇੱਕ ਚੱਕਰ ਹੋਰ ਦੱਸਾਂ, ਇਹ ਇਹ ਜਿਹੜਾ ਲੋਇਡ ਦਾ ਨਾ ਉਹ ਕਨਵਰਟੇਬਲ ਏ, ਉਹ ਕਨਵਰਟ ਹੋ ਕੇ ਇੱਕ ਟਨ ਦਾ ਵੀ ਬਣ ਜਾਂਦਾ। ਇਹ ਕੋਈ ਫਰਕ ਹੈਗਾ ਇਹਨਾਂ 'ਚ। ਤੇ ਬਟ ਜਿਹੜਾ ਇਹ ਹੈ ਆਪਣਾ ਹਿਟਾਚੀ ਆਪਣਾ ਇਹ ਇਹ ਨੋਨ ਨੋਨ ਕਨਵਰਟੇਬਲ ਹੈ।
ਤੁਸੀਂ ਤਾਂ ਸਾਨੂੰ ਕੰਮ ਕਰ ਲੈਣ ਦਿਓ। ਤੁਸੀਂ ਵੀ ਰੌਲਾ ਪਾਇਆ, ਉਧਰ ਮੰਮਾ ਨੇ ਰੌਲਾ ਪਾਇਆ, ਗੱਦਾ ਗੁੱਦਾ ਬਾਹਰ ਕੱਢਤਾ, ਕਹਿੰਦੇ ਉਧਰ ਏਸੀ ਲਵਾਉਣਾ ਤੇ ਡਸਟ ਪੈ ਜਾਣੀ ਹੈ। ਹਾਂਜੀ ਦੱਸੋ, ਲੈ ਦਿਓ ਇੱਕ ਹੋਰ ਏਸੀ ਲੈ ਦਿਓ ਸਾਨੂੰ, ਲੈ ਦਿਓ ਇੱਕ ਹੋਰ ਏਸੀ ਲੈ ਦਿਓ, ਨਾਲ ਦੇ ਕਮਰੇ ਦਾ ਖਰਾਬ ਹੋ ਗਿਆ, ਲੈ ਦੇ, ਲੈ ਦੇ ਮੇਰੇ ਬਾਬੂ, ਲੈ ਦੋ। ਹੈਂ, ਅੰਕਲ ਆ ਗਏ ਏਸੀ ਵਾਲੇ, ਏਸੀ ਲਗਾਉਣ ਵਾਲੇ।
ਬਹੁਤ ਖਲਾਰਾ ਮਚਿਆ ਹੋਇਆ ਘਰ ਦੇ ਵਿੱਚ, ਬਹੁਤ ਜ਼ਿਆਦਾ। ਆਹ ਕਮਰਾ ਦੇਖੋ ਕੀ ਹਾਲਤ ਹੋਈ ਪਈ ਹੈ ਕਮਰੇ ਦੀ। ਪਹਿਲਾਂ ਏਸੀ ਉੱਥੇ ਲਵਾਉਣਾ ਸੀ, ਪਰ ਦਿੱਕਤ ਇਹ ਆ ਗਈ ਇੱਥੇ ਅੰਡਰਗਰਾਊਂਡ ਤਾਰ ਨਹੀਂ ਪੈ ਸਕਦੀ, ਕਿਉਂਕਿ ਪੈ ਉਹਦਾ ਕਨੈਕਸ਼ਨ ਹੀ ਨਹੀਂਗਾ, ਫਿਰ ਬਾਹਰੋਂ ਤਾਰ ਦਿਖਣੀ ਸੀ ਜਾਂਦੀ ਹੋਈ। ਫਿਰ ਅਸੀਂ ਸਕੀਮ ਲਾਈ, ਅਸੀਂ ਇੱਥੇ ਲਵਾਉਂਦੇ ਹਾਂ। ਇੱਥੇ ਨਾਲ ਕੀ ਆ, ਉਹਦੇ ਕੋਲ ਹੋਲ ਕਰਤਾ, ਪੈਪ ਤਾਰ ਤੁਰ ਬਾਥਰੂਮ ਦੇ ਅੰਦਰੋਂ ਜਾ ਕੇ ਬਾਹਰ ਬਾਲਕਨੀ 'ਚ ਉੱਧਰ ਲਾ ਜਾਣਾ, ਵੀ ਬਾਹਰ ਤਾਰ ਕੋਈ ਦਿਖਣੀ ਨਹੀਂ। ਪਰ ਇੱਕ ਨੁਕਸਾਨ ਇਹ ਹੋ ਗਿਆ, ਟਾਈਲਾਂ ਟੁੱਟ ਗਈਆਂ ਦੋ ਕੁ, ਉਹ ਦਿਖਾਨਾ। ਹੋ ਗਿਆ ਹੋਲ ਹੈ,
हम्म वो उसी में से पाइप निकाल लेंगे, जो साइड है ना।
ਪੈਪ ਨਿਕਲਣ ਵਾਲਾ ਬਣ ਗਿਆ, निकल जाएगा पक्का।
हाँ।
फिर टाइल लगा के जाओगे, नहीं तो मैं वो कर दूंगा जुर्माना।
हाँ जी, हाँ जी।
कितना जुर्माना पता है?
मजाक कर रहा हूँ। टाइलें तो मेरे पास पड़ी हैं भाई, पता क्या, ऐसी सिचुएशन के लिए टाइल एक दो फालतू रखते हैं। मेरे पास दो डब्बे पड़े हैं फालतू भी, कभी टूट जाए तो चलो लग जाएगी। वो तो टूटनी थी। इसमें एक ये वाली, एक वो टूटी है, वो वाली लगेगी, दो लगेंगी टाइलें, है ना?
दो टाइम लगेंगे।
ਚਲੋ ਲਗਾ ਦੋ। ਇਹ ਉੱਥੇ ਲੱਗੂਗਾ ਏਸੀ, ਇਸ ਥਾਂ ਤੇ ਬਲੋਅਰ ਲੱਗ ਜੂਗਾ ਇੱਥੋਂ ਕੱਢ ਕੇ। ਕਿੱਦਾਂ ਮੂੰਹ ਬਣਾਇਆ ਮੈਡਮ?
ਹਾਏ, ਖਲਾਰਾ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ ਈ ਮੈਨੂੰ ਹੁਣ।
ਖਲਾਰਾ ਬਹੁਤ ਇੱਧਰ ਤਾਂ ਸਾਫ਼ ਕਰਤਾ ਕਿਰਨ ਨੇ, ਏਸੀ ਉਸੀ ਹੋ ਗਏ ਦੋਨੋਂ। ਨੁਕਸਾਨ ਹੋ ਗਿਆ ਵੇ ਭਾਰੀ। ਹੂੰ ਹੂੰ ਚਲੋ ਜੀ, ਕੋਈ ਗੱਲ ਨਹੀਂ।
ਕੁਛ ਨਾ ਕੁਛ ਤਾਂ ਹੁੰਦਾ ਹੀ ਆ।
ਨਾਲ ਦੇ ਕਮਰੇ ਦਾ ਏਸੀ ਵੀ ਹੋ ਗਿਆ ਖਰਾਬ। ਦੋਨਾਂ ਨੂੰ ਰਲ ਕੇ ਵੇਚ ਦਿੰਦੇ ਆ, ਕਿੰਨੇ ਦਾ ਵਿਕਣਗੇ, ਜਿੰਨੇ ਦੇ ਵੀ ਵਿਕ ਜਾਣਗੇ। ਕੁਝ ਪੈਸੇ ਪਾ ਕੇ ਇੱਧਰ ਵੀ ਕੱਲ੍ਹ ਔਡਰ ਕਰਤਾ ਵੀ ਕੱਲ੍ਹ ਵੀ ਆ ਜਾਏਗਾ ਇੱਧਰ ਏਸੀ, ਇੱਧਰ ਕੱਲ੍ਹ ਲੱਗ ਜਾਏਗਾ। ਅੱਜ ਹੀ ਲੱਗ ਜਾਂਦਾ ਤਾਂ, ਪਰ ਅਸੀਂ ਡੈਕਨ ਦਾ ਨਹੀਂ ਲਵਾ ਰਹੇ। ਡੈਕਨ ਦਾ ਕਿਉਂ ਨਹੀਂ ਲਵਾ ਰਹੇ? ਕਿਉਂਕਿ ਡੈਕਨ ਦੇ ਵਿੱਚ ਇੱਕ ਚੀਜ਼ ਹੈ ਜੋ ਮਿਸਿੰਗ ਹੈ, ਅਤੇ ਅਸੀਂ ਫਿਰ ਇਹ ਇਸ ਕਮਰੇ ਦੇ ਵਿੱਚ ਬਹੁਤ ਘੱਟ ਏਸੀ ਚੱਲਣਾ ਹੁੰਦਾ, ਉਦੋਂ ਹੀ ਚੱਲਣਾ ਹੈ ਜਾਂ ਕਿਸੇ ਨੇ ਆਇਆ ਗਿਆ ਹੋਏ ਜਾਂ ਫਿਰ ਜਦੋਂ ਮੰਮੀ ਹੁਣਾਂ ਨੇ ਗਰਮੀਆਂ ਦੇ ਵਿੱਚ ਇੱਥੇ ਹੋਣਾ ਹੁੰਦਾ। ਬਸ ਜੇ ਸਾਨੂੰ ਲੱਗਿਆ ਵੀ ਦਿੱਕਤ, ਵੈਸੇ ਤਾਂ ਕੋਈ ਨਹੀਂ ਖਰਾਬ ਕਰਦੇ ਕਿਉਂਕਿ ਲੋਇਡ ਦੇ ਸਾਡੇ ਚੱਲੀ ਜਾਂਦੇ ਨੇ ਵਧੀਆ। ਹੁਣ ਆਪਣੇ ਕੋਲ ਹਰੇਕ ਹਰੇਕ ਕਮਰੇ ਦਾ ਏਸੀ ਅਲੱਗ ਹੋਏਗਾ।
ਹੂੰ।
ਲੋਇਡ, ਡੈਕਿਨ, ਹਿਟੈਚੀ ਤਿੰਨੋਂ ਅਲੱਗ ਨੇ।
ਦੋ ਲੜਦੇ ਹੋਣਗੇ।
ਦੋ ਲੋਇਡ ਦੇ ਹੋ ਜਾਣੇ ਕਿਉਂਕਿ ਲੋਇਡ ਦਾ ਆਲਰੇਡੀ ਯੂਜ਼ ਕਰ ਰਹੇ, ਬਹੁਤ ਵਧੀਆ। ਉਧਰ ਵੀ ਦੋ ਵਿੰਡੋ ਨੇ, ਉਹ ਵੀ ਦੋ ਦੋ ਲੋਇਡ ਦੇ ਹੀ ਸੀ। ਹੁਣ ਸਾਰੇ ਸਪਲਿਟ ਹੋ ਜਾਣਗੇ ਘਰ ਦੇ। ਪਰ ਇਹਨਾਂ ਦੀ ਇੱਕ ਖਾਸੀਅਤ ਇਹ ਹੈ ਕਿ ਸਰਵਿਸ ਕਰਨੀ ਬਾਹਲੀ ਸੌਖੀ ਇਹਨਾਂ ਦੀ, ਖਲਾਰਾ ਨਹੀਂ ਪੈਂਦਾ, ਵਧੀਆ ਆਰਾਮ ਨਾਲ ਸਰਵਿਸ ਹੋ ਜਾਂਦੀ ਹੈ।
ਹੂੰ। ਕਿਉਂਕਿ ਵਿੰਡੋ ਏਸੀ ਦਾ ਇਦਾਂ ਹੁੰਦਾ ਕਿ ਉਹ ਪੂਰਾ ਖੋਲਦੇ ਨੇ ਉਹਦਾ ਢਾਂਚਾ ਜਿਹਾ, ਉਹਨੂੰ ਬਾਹਰ ਲੈ ਕੇ ਜਾਂਦੇ ਨੇ ਬਾਲਕਨੀ 'ਚ, ਉਹ ਫਿਰ ਗੰਦ ਦੇ ਨਾਲ ਧੋਂਦੇ ਨੇ ਉਹਨੂੰ ਤੇ ਉਹ ਬੜਾ ਉਹਦਾ ਗੰਦ ਨਿਕਲਦਾ, ਉਹਦੇ 'ਚ ਗੰਦਗੀ ਜ਼ਿਆਦਾ ਨਿਕਲਦੀ ਹੈ ਵਿੰਡੋ ਵਾਲੇ 'ਚੋਂ।
ਹੂੰ ਹੂੰ ਹੂੰ
ਉਹਨੂੰ ਫੇਰ ਜਦੋਂ ਇੱਦਾਂ ਚੱਕ ਕੇ ਅੰਦਰ ਲਿਆ ਕੇ ਟੰਗਦੇ ਹੋ, ਉਹਦੇ ਨਾਲ ਉਹਨਾਂ ਪਾਣੀ ਅੰਦਰ ਆਉਂਦਾ, ਜਦੋਂ ਤੱਕ ਉਹਨੂੰ ਉਹਦੇ ਉੱਪਰ ਸਕੰਜੇ ਤੇ ਟੰਗਦੇ ਨੇ, ਉਹਨਾਂ ਪਾਣੀ ਪਾਣੀ ਬਹੁਤ ਉਹ ਉਹਦਾ ਜ਼ਿਆਦਾ ਥੋੜ੍ਹਾ ਔਖਾ ਹੀ ਆ ਸਫਾਈ ਕਰਨੀ ਉਹਦੀ ਨਾ।
ਹੂੰ ਹੂੰ You right.
ਇਹਨਾਂ ਦੀ ਇੱਦਾਂ ਫਿਰ ਉਹ ਪਾ ਦਿੰਦੇ ਨੇ ਅੱਗੇ ਹਨਾ।
ਉਹ ਬੈਗ ਜਿਹਾ ਪਾ ਦਿੰਦੇ ਨੇ, ਪਾਣੀ ਨਹੀਂ ਨਿਕਲ ਡੁੱਲਦਾ।
ਹਾਂ, ਅੰਦਰ ਪਾਣੀ।
ਪਰ ਸਟੂਡੀਓ ਦੀ ਵਧੀਆ ਕਰਕੇ ਗਏ ਨੇ ਯਾਰ।
ਹੂੰ।
ਸਟੂਡੀਓ ਦੀ ਮੈਨੂੰ ਟੈਨਸ਼ਨ ਸੀ ਵੀ ਕਿਤੇ ਕੱਪੜਾ ਨਾ ਖਰਾਬ ਹੋ ਜੇ, ਹਨਾ?
ਕੱਪੜਾ ਨਾ ਖਰਾਬ ਹੋਵੇ।
ਸਹੀ ਗੱਲ ਏ। ਉਹ ਪਰ ਨਹੀਂ, ਵਧੀਆ ਕਰਕੇ ਨੇ। ਕੱਲ੍ਹ ਦਾ ਦਿਨ ਨੇ, ਬਸ ਨਿਬੜ ਜਾਣਾ, ਉਹਦਾ ਵੀ ਲੱਗ ਜਾਣਾ, ਫਿਰ ਟੈਨਸ਼ਨ ਫਰੀ ਹੋ ਜਾਂਗੇ, ਬਹਿ ਜਾਂਗੇ। ਸਟੈਪਲਾਈਜ਼ਰ ਸਾਡੇ ਕੋਲ ਹੈਗੇ ਸੀ। ਇੱਧਰ ਡੇਢ ਟਨ ਦਾ ਏਸੀ, ਇਹਦੇ ਇਹਦੇ ਡੇਢ ਹੀ ਲਵਾ ਰਿਹਾ ਤੇ ਸਟੈਪਲਾਈਜ਼ਰ ਉਧਰ ਇੱਕ ਟਨ ਦਾ ਲੱਗਾ ਹੋਇਆ ਸੀ, ਉਧਰ ਇੱਕ ਹੀ ਲਵਾਇਆ ਤੇ ਉਧਰ ਵੀ ਸਟੈਪਲਾਈਜ਼ਰ ਹੈਗਾ। ਹੁਣ ਮਤਲਬ ਸਾਰਿਆਂ ਦਾ ਓਕੇ ਹੋ ਗਿਆ ਕੰਮ। ਇੱਕ ਟਾਇਲ ਜਿਹੜੀ ਟੁੱਟੀ, ਉਹ ਮੈਂ ਟਾਇਲ ਵਾਲੇ ਮਿਸਤਰੀ ਨੂੰ ਫੋਨ ਕਰਤਾ, ਉਹ ਕਹਿੰਦਾ ਕੱਲ੍ਹ ਆ ਕੇ ਮੈਂ ਲਗਾ ਜਾਵਾਂਗਾ। ਉਹ ਕੱਲ੍ਹ ਆ ਕੇ ਫਿੱਟ ਕਰ ਜਾਏਗਾ। ਖਤਮ, ਨਿਬੜ ਗਿਆ ਕੰਮ। ਟਾਈਮ ਵੱਜ ਗਏ ਨੇ ਜੀ ਪੌਣੇ ਦਸ। ਖਲਾਰਾ ਇੰਨਾ ਜ਼ਿਆਦਾ ਮਚਿਆ ਹੋਇਆ ਘਰ ਦੇ ਵਿੱਚ, ਪੁੱਛੋ ਨਾ। ਆਹ ਦੇਖੋ, ਆਹ ਲਾਈਟ ਵੀ ਲਟਕਾਤੀ, ਉੱਥੇ ਲਾਉਣ ਲੱਗੇ ਸੀ, ਹੁਣ ਚੇਂਜ ਕਰਤਾ। ਖਲਾਰਾ ਵੇਖੋ, ਹਾਏ ਰੱਬਾ, ਹਾਲੇ ਤਾਂ ਮੈਂ ਵਾਸ਼ਰੂਮ ਵੂਸ਼ਰੂਮ ਸਾਫ਼ ਕਰਵਾ ਤਾ ਉਹਨਾਂ ਤੋਂ। ਆਹ ਲੱਗ ਗਿਆ ਜੀ ਆਪਣਾ ਏਸੀ। ਉਹਨਾਂ ਨੇ ਉੱਥੋਂ ਖੱਪਾ ਜਿਹਾ ਤੋੜਤਾ ਸੀ ਉਸ ਜਗ੍ਹਾ ਤੋਂ, ਉੱਥੋਂ ਫਿਰ ਉੱਥੇ ਵਾਈਟ ਸੀਮੈਂਟ ਭਰਤਾ। ਆਪਾਂ ਇਹ ਸਕੀਮ ਲਗਾਈ ਕਿਉਂਕਿ ਬਾਹਰ ਤਾਰ ਨਾ ਦਿਖੇ।
ਮੱਛਰ ਹੀ ਬੜਾ ਇੱਥੇ।
ਹਾਂਜੀ,
ਹਮ
ਥੱਕ ਗਏ ਹੋ ਅੱਜ ਕਮਰਾ ਸ਼ਿਫਟ?
ਕਮਰਾ ਸ਼ਿਫਟ ਤਾਂ ਕਰ ਲਿਆ, ਪਰ ਮੱਛਰ ਬੜਾ ਇੱਥੇ ਯਾਰ। ਤੁਸੀਂ ਇੱਕ ਤੁਹਾਡੀ ਗਲਤੀ ਪਹਿਲਾਂ ਆ ਰਹੀ ਆ, ਅੱਧੀ ਗਲਤੀ ਉਹ ਕਰ ਗਏ ਦਰਵਾਜ਼ਾ ਖੋਲ ਕੇ ਵੀ। ਤੁਹਾਨੂੰ ਪਤਾ ਵੀ ਤੁਸੀਂ ਮਿਸਤਰੀਆਂ ਦੇ ਨਾਲ ਇੱਧਰ ਆਏ ਸੀ, ਘੱਟੋ ਘੱਟ ਬੰਦ ਤਾਂ ਕਰਕੇ ਜਾਂਦੇ ਨਾ ਦਰਵਾਜ਼ਾ ਇਹਨੂੰ।
ਯਾਰ ਬੋਂਦਲਿਆ ਤਾਂ ਪਿਆ ਸੀ ਪਹਿਲਾਂ, ਇੱਕ ਮਿਸਤਰੀ ਕੱਢੇ ਸਰਵਿਸ ਵਾਲੇ, ਫਿਰ ਦੂਸਰੇ ਆ ਗਏ ਉਹ ਫਿਰ।
ਮੈਂ ਜਿੰਨੀ ਮਰਜ਼ੀ ਬੋਲਦੀ ਹੁੰਦੀ ਮੈਂ, ਪਰ ਇਸ ਚੀਜ਼ 'ਚ ਅਣਗਹਿਲੀ ਕਦੇ ਨਹੀਂ ਕਰਦੀ ਹੈਗੀ।
ਕੀ ਕਰ ਲਏ ਦੱਸੋ ਜੋਣਾ ਹੈ ਵੀ ਜੋਣਾ, ਕੀ ਕਰ ਲੇਗਾ ਤੂੰ ਇੱਦਾਂ? ਚਲੋ ਸਵੇਰੇ ਮੈਂ ਤੁਹਾਨੂੰ ਮੱਛਰ ਮਾਰ ਕੇ ਦਿਖਾਵਾਂਗਾ। ਤੁਸੀਂ ਦੁੱਧ ਪਿਲਾ ਦਿਓ ਬਸ ਰੂਹ ਅਫਜ਼ਾ ਪਾ ਕੇ।
ਮੱਛਰ ਰਾਤ ਨੂੰ ਲੜਨਗੇ ਨਾ।
ਬੜਾ ਔਖਾ ਕੱਢਿਆ ਬਈ, ਬੜਾ ਔਖਾ। ਪੌਣੇ ਦਸ ਹੋ ਗਏ ਨੇ ਹੁਣ, ਵੇਲੇ ਛੇ ਵਜੇ ਦੇ ਆਏ ਹੋਏ। ਕੱਲ੍ਹ ਇੱਕ ਹੋਰ ਏਸੀ ਨੇ ਆ ਜਾਣਾ, ਉਹਦੀ ਵੀ ਮੈਂ ਪੇਮੈਂਟ ਕਰ ਦਿੱਤੀ ਤੇ ਮੈਂ ਭੇਜ ਦੇ ਘਰੇ ਬਸ, ਮੈਂ ਨਹੀਂ ਆਉਂਦਾ ਦੁਕਾਨ 'ਤੇ। ਉਹਨਾਂ ਨੂੰ ਭੇਜ ਤੇ ਕੱਲ੍ਹ ਹੀ ਫਿਟਿੰਗ ਹੋ ਜਾਏਗੀ। ਬੜਾ ਔਖਾ ਹੈ ਬਈ, ਬਹੁਤ ਔਖਾ ਹੈ। ਸਵੇਰੇ ਦਿਖਾਣਾ ਤੁਹਾਨੂੰ ਚੰਗੀ ਤਰ੍ਹਾਂ ਏਸੀ ਯਾਰ, ਹੁਣ ਨਹੀਂ ਕੁਛ, ਹੁਣ ਸੌਣ ਲੱਗਿਆ। Good night.